ਦੱਸੋ।
ਕਿੱਥੇ ਜਾਣਾ ਜੋ?
ਘਰ ਜਾਣਾ ਬਾਬਿਓ।
ਘਰ ਜਾਣਾ?
ਹਾਂ।
ਕਿਹੜੇ ਘਰ ਮਾ?
ਕਿ ਤੁਹਾਨੂੰ ਘਰ ਭੇਜਣਾ, ਅੱਜ ਨਵਾ ਸਾਲ ਆ ਬਾਬਿਓ, ਘਰ ਜਾਓ। ਇੱਥੇ ਕੀ ਕਰਨ ਦੇ ਜੇ? ਤੇ ਇੱਥੇ ਕੀ ਕਰਨ ਦੇ ਹੁਣ? ਘਰ ਜਾਓ ਜੇ, ਨਵਾ ਸਾਲ ਮਨਾਓ। ਹੈਂ?
ਤੁਹਾਡੇ ਮੂੰਹੋਂ ਸੁਣਿਆ ਵਾ।
ਅੱਛਾ, ਹੋਰ ਕਿਸੇ ਨੇ ਕਦੀ ਕਿਹਾ?
ਨਾ।
ਕਹਿੰਦੇ ਨਹੀਂ?
ਇਹ ਤੁਹਾਡੇ ਮੂੰਹੋਂ ਸੁਣਿਆ ਵਾ।
ਅੱਛਾ ਜੀ। ਨਹੀਂ ਬਾਬਾ ਜੀ ਦੇਖੋ, ਨਵਾ ਸਾਲ ਆ, ਠੀਕ ਹੈ ਨਾ, ਸਾਰੇ ਆਪੋ ਆਪਣੇ ਘਰਾਂ 'ਚ ਬੈਠੇ ਆ, ਆਪਣੇ ਆਪਣੇ ਘਰਾਂ 'ਚ ਗਏ ਆ, ਕੋਈ ਪਾਰਟੀਆਂ ਕਰਨ ਡਿਆ, ਕੋਈ ਕੁਛ ਕਰਨ ਡਿਆ, ਤੇ ਸਾਡੇ ਬਾਬੇ ਇਸ ਤਰ੍ਹਾਂ ਧੱਕੇ ਖਾਣ ਦੇ ਆ, ਚੰਗਾ ਨਹੀਂ ਨਾ ਲੱਗਦਾ। ਤੇ ਬਾਬਾ ਜੀ, ਆਹ ਫੜੋ, ਆਹ ਭਾਈ ਦਿਓ, ਆਹ ਪੈਸੇ ਫੜੋ। ਇਹ ਬਾਬਾ ਜੀ, ਆਹ ਤੁਹਾਡੀ ਦਿਹਾੜੀ ਆ, ਠੀਕ ਆ। ਹੁਣ ਤੁਸੀਂ ਸਿੱਧਾ ਘਰ ਜਾਓ।
ਅੱਛਾ ਜੀ।
ਘਰ ਚਲ ਜਾਓ ਕਿ ਨਵਾ ਸਾਲ ਆ, ਹੁਣ ਕੰਮ ਨਹੀਂ ਕਰਨਾ ਅੱਜ, ਛੁੱਟੀ।
ਕਹਿ ਦਿੱਤਾ ਨਾ।
ਘਰ ਜਾਓ, ਘਰ ਚਲ ਜਾਓ। ਜਾਣਾ ਜੇ?
ਹਾਂਜੀ, ਜਾਵਾਂਗੇ ਜੀ।
ਹੈਂ? ਹੁਣੇ ਆ ਜੀ?
ਹਾਂਜੀ, ਹੁਣੇ ਆਵਾਂਗੇ।
ਜਾਣਾ ਵਾ?
ਜਾਵਾਂਗੇ ਜੀ, ਆਹ ਲਿਆਏ ਆ।
ਕਿੱਥੇ ਭਲਾ?
ਕਿੱਥੇ ਜਾਣਾ?
ਘਰ ਜਾਣਾ, ਘਰ।
ਕਿੱਥੇ ਕਹੋਗੇ ਲੈ ਜਾਵਾਂਗੇ।
ਘਰ ਜਾਣਾ, ਘਰ।
ਘਰ ਲੈ ਚੱਲਾਂਗੇ ਜੀ।
ਤੁਹਾਡੇ ਅੱਜ ਕਰੋ ਛੁੱਟੀ, ਘਰ ਜਾਓ। ਠੀਕ ਆ ਜੀ, ਅੱਜ ਘਰ ਜਾਣਾ ਵਾ ਕਿ ਨਵਾ ਸਾਲ ਮਨਾਓ, ਕਿ ਨਵਾ ਸਾਲ। ਹੁਣ ਇੱਥੇ ਨਹੀਂ ਖੜਨਾ।
ਠੀਕ।
ਅੱਜ ਛੁੱਟੀ ਕਰੋ, ਘਰ ਜਾਓ। ਠੀਕ ਆ ਜੀ?
ਠੀਕ।
ਘਰ ਜਾ ਕੇ ਬੱਚਿਆਂ 'ਚ ਬੈਠੋ, ਜਲੇਬੀ ਲੈ ਕੇ ਜਾਇਓ। ਠੀਕ ਆ ਪਿਆਰਿਓ? ਘਰ ਚੱਲਦੇ ਹੈਂ, ਸਾਡਾ ਕਿ ਪਿਆਰ ਜੇ ਤੁਹਾਡੇ ਨਾਲ ਹੈ। ਹਾਂ, ਘਰ ਜਾ ਕੇ ਜਲੇਬੀ ਖਾਓ ਅੱਜ। ਹਾਂ, ਧੰਨ ਗੁਰੂ ਰਾਮਦਾਸ। ਆ ਜਾਓ ਸਿੰਘੋ, ਆ ਜਾਓ, ਆ ਜਾਓ ਗੁਰੂ ਕੇ ਪਿਆਰਿਓ, ਜਾਓਗੇ?
ਜਾਵਾਂਗੇ, ਜਾਵਾਂਗੇ।
ਕਿੱਥੇ ਭਲਾ?
ਕਿੱਥੇ ਆਖੋ ਉੱਥੇ ਜਾਵਾਂਗੇ।
ਅੱਜ ਜਾਣਾ ਆਪਾਂ ਆਪਣੇ ਘਰ ਨੂੰ ਵਾਪਸ।
ਅੱਛਾ ਜੀ।
ਅੱਜ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਆ ਕਿ ਨਵਾ ਸਾਲ ਆ, ਅੱਜ ਤੁਸੀਂ ਰਿਕਸ਼ਾ ਜਿੱਥੋਂ ਲਿਆ ਜੇ ਕਿਰਾਏ ਤੇ, ਉੱਥੇ ਵਾਪਸ ਕਰ ਦਿਓ।
ਠੀਕ ਹੈ।
ਘਰ ਜਾ ਕੇ ਅੱਜ ਅਰਮਾਨ ਕਰੋ ਕਿ ਨਵਾ ਸਾਲ ਆ, ਲੋਕ ਪਾਰਟੀਆਂ ਕਰਨ ਦੇ ਤੇ ਸਾਡੇ ਬਾਬੇ। ਆਪਾਂ ਕਿਰਤ ਤੁਹਾਨੂੰ ਦੇ ਦਿੰਦੇ ਆ ਤੁਹਾਡੀ ਅੱਜ ਦੀ, ਪਾਣੀ ਦਿਓ ਉਹਨੂੰ। ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਥੋੜ੍ਹੀ ਜਿਹੀ ਜਲੇਬੀਆਂ ਘਰੇ ਲਿਆ ਜਿਓ, ਨਵਾ ਸਾਲ ਆ। ਠੀਕ ਹੈ ਪਿਆਰਿਓ, ਅਸੀਂ ਤੁਹਾਨੂੰ ਤੁਹਾਡੇ ਘਰ ਭੇਜਣਾ ਸੀ ਬਾਬਿਓ। ਠੀਕ ਹੈ ਜੀ, ਚਲੋ ਹੁਣ ਤੁਸੀਂ ਘਰ ਚਲੋ, ਨਾਮ ਜਪੋ, ਦਿਹਾੜੀ ਤੇ ਤੁਹਾਡੀ ਪੂਰੀ ਹੋ ਗਈ ਆ।
ਹੋ ਗਈ ਜੀ।
ਹੋ ਗਈ ਜੀ, ਬਸ ਮੇਰੇ ਬਾਬਾ ਜੀ ਉੱਥੇ ਜਾ ਕੇ ਨਹੀਂ ਅਰਦਾਸ ਬੇਨਤੀ ਕਰਦੇ ਹੋ ਅੰਦਰ ਜਾ ਕੇ।
ਤੁਹਾਡਾ ਪਰਿਵਾਰ ਸੁਖੀ।
ਠੀਕ ਹੈ ਜੀ, ਚੰਗਾ ਪਿਆਰਿਓ, ਚੰਗਾ ਜੀ, ਹੈਪੀ ਨਿਊ ਈਅਰ ਬਾਬਾ ਜੀ। ਚੰਗਾ ਬਾਬਾ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਧੰਨ ਗੁਰੂ ਰਾਮਦਾਸ। ਬਾਬਾ ਜੀ ਜਾਓਗੇ? ਹੈਂ? ਘਰ ਜਾਣਾ, ਘਰ, ਘਰ। ਹਾਂ, ਘਰ ਜਾਣਾ ਵਾ। ਤੁਹਾਡੇ ਘਰ ਜਾਣਾ ਵਾ। ਤੁਹਾਡੇ ਘਰ ਤੁਹਾਨੂੰ ਭੇਜਣਾ ਵਾ ਕਿ ਨਵਾ ਸਾਲ ਆ ਪਿਆਰਿਓ, ਪਾਰਟੀ ਸ਼ਾਰਟੀ ਕਰਿਓ ਘਰ ਜਾ ਕੇ। ਇੱਥੇ ਕੀ ਕਰਨ ਦੇ ਹੁਣ? ਕਿਰਤ ਕਰਨੀ ਆ, ਕਿਰਤ ਤੁਹਾਨੂੰ ਦੇ ਦਿੰਦੇ ਆ। ਤੇ ਗੱਡੀ ਕਿੱਥੋਂ ਲਈ ਜੇ?
ਇਹ ਗੱਡੀ ਹਾਂਜੀ।
ਕਿਰਾਏ ਤੇ ਹੈ ਨਾ? ਕਿਰਾਏ ਤੇ ਆ, ਉੱਥੇ ਲਾ ਕੇ ਆ ਜਾਓ। ਤੇ ਮੈਂ ਤੁਹਾਨੂੰ ਮਾਇਆ ਦੇ ਦੇਣਾ, ਤੇ ਅੱਜ ਤੁਸੀਂ ਘਰ ਜਾਓ ਬੱਚਿਆਂ ਕੋਲ। ਠੀਕ ਹੈ ਜੀ? ਨਹੀਂ, ਨਹੀਂ, ਧੰਨ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ ਬਾਬਿਓ, ਤੁਹਾਨੂੰ ਥੋੜ੍ਹੀ ਮਾਇਆ ਦੇ ਦੇਣੀ ਆ। ਤੁਸੀਂ ਹੁਣ ਘਰ ਚੱਲ ਜਾਣਾ ਬਾਬਾ ਜੀ, ਨਵਾ ਸਾਲ ਆ, ਅੱਜ ਬੱਚਿਆਂ ਕੋਲ ਜਾਓ ਆਪਣੇ। ਠੀਕ ਹੈ ਜੀ, ਚਲੋ ਠੀਕ ਹੈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
60 ਰੁਪਏ, 60 ਰੁਪਏ ਸਵੇਰ ਦੇ?
ਹਾਂਜੀ।
60 ਰੁਪਏ ਤੋਂ। ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਤੁਹਾਨੂੰ ਦੇ ਤੇ ਨਾ।
ਮਾਲਕ ਨੇ ਦੇ ਦਿੱਤੇ।
ਮਾਲਕ ਨੇ ਦੇ ਤੇ ਨਾ, ਹੁਣ ਤੁਸੀਂ ਬਾਬੇ ਆਪਣੇ ਘਰ ਚੱਲ ਜਾਣਾ, ਠੀਕ ਆ? ਹਰ ਕੋਈ ਪਾਰਟੀਆਂ ਕਰਨ ਦਿਆ ਵਾ ਤੇ ਮੇਰਾ ਬਾਪੂ ਉੱਥੇ ਹੈ ਮਿਹਨਤ ਕਰਨ ਦਿਆ। ਨਹੀਂ ਬਾਬਾ, ਤੂੰ ਘਰ ਜਾ, ਅੱਜ ਗੁਰੂ ਰਾਮਦਾਸ ਦੇ ਦਰ ਤੇ ਖੜਾ ਵਾ, ਤੂੰ ਹੁਣ ਘਰ ਜਾ, ਠੀਕ ਹੈ? ਚਲੋ ਠੀਕ, ਠੀਕ ਹੈ ਪਿਆਰਿਓ, ਠੀਕ ਹੈ। ਬਾਬਾ ਜੀ, ਜਾਣਾ ਜੇ?
ਠੀਕ ਹੈ।
ਘਰ ਜਾਣਾ, ਘਰ?
ਘਰ ਹੀ ਕਰਾਂਗੇ ਜਾਣਾ।
ਘਰ ਜਾਣਾ ਬਾਬਾ ਜੀ।
ਘਰ ਹੀ।
ਤੁਹਾਡੇ ਘਰ, ਤੁਹਾਡੇ ਘਰ ਤੁਹਾਨੂੰ ਭੇਜਣਾ।
ਚਲੋ ਸਾਡੇ ਚਲੋ।
ਤੁਹਾਨੂੰ ਭੇਜਣਾ।
ਚਲੋ ਜੀ, ਚੰਗਾ ਮਹਾਰਾਜ, ਚੰਗਾ।
ਬਾਬਾ ਜੀ, ਅੱਜ ਨਵਾ ਸਾਲ ਸੀ ਤੇ ਤੁਸੀਂ ਇੱਥੇ ਰਿਕਸ਼ਾ ਚਲਾਉਂਦੇ ਪਏ ਹੋ, ਆਪਣੇ ਬੱਚਿਆਂ 'ਚ ਬਹਿਣਾ ਸੀ ਜਾ ਕੇ।
ਮਾਤਾ।
ਹੈਗੀ ਆ, ਮਾਤਾ ਹੈਗੀ ਆ। ਕਿੰਨੇ ਪੈਸੇ ਕਮਾ ਲੋਗੇ ਰਾਤ ਦੇ?
ਉਹ ਕਿਸੇ ਵੇਲੇ ਸਵਾਰੀ ਬਹਿੰਦੀ, ਕਿਸੇ ਵੇਲੇ ਨਹੀਂ।
ਅੱਛਾ, ਹੁਣ ਕੰਮ ਕਰੋ, ਆਹ ਕਿਰਾਏ ਦਾ ਰਿਕਸ਼ਾ ਨਾ?
ਕਿਰਾਏ ਦਾ, ਕਿਰਾਏ।
ਠੀਕ ਹੈ, ਮੈਂ ਤੁਹਾਨੂੰ ਮਾਇਆ ਦੇ ਦੇਣਾ ਵਾ। ਅੱਜ ਨਵਾ ਸਾਲ ਆ, ਅੱਜ ਮੇਰਾ ਬਾਬਾ ਘਰੇ ਬੈਠੇ, ਠੰਡ 'ਚ ਨਾ ਘੁੰਮੇ।
ਚੰਗਾ ਜੀ।
ਠੀਕ ਹੈ, ਮੈਂ ਤੁਹਾਨੂੰ ਮਾਇਆ ਦੇ ਦੇਣਾ, ਤੁਸੀਂ ਉਹਨਾਂ ਰਿਕਸ਼ਾ ਜਿੱਥੋਂ ਲਿਆ ਨਾ ਬਾਬਿਓ, ਅੱਜ ਉਹ ਰਿਕਸ਼ਾ ਉੱਥੇ ਲਾ ਕੇ ਤੇ ਆਪਣੇ ਘਰੇ ਚੱਲ ਜਾਣਾ ਤੁਸੀਂ।
ਅੱਜ ਹੀ?
ਹੁਣੇ ਹੀ, ਹੁਣੇ ਹੀ, ਹੁਣੇ ਹੀ। ਚੰਗਾ, ਹੁਣੇ ਹੀ, ਠੀਕ ਆ। ਅੱਜ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਆ ਕਿ ਤੁਸੀਂ ਆਪਣੇ ਘਰ ਜਾ ਕੇ ਬੈਠੋ ਤੇ ਮੇਰੀ ਡਿਊਟੀ ਲਾਈ ਆ ਕਿ ਤੁਹਾਨੂੰ ਘਰ ਭੇਜਣਾ ਵਾ।
ਚੰਗਾ ਜੀ। ਚੰਗਾ।
ਬੇਬੇ ਕੋਲ। ਬਾਬਾ ਜੀ, ਕਿੰਨੇ ਪੈਸੇ ਕਮਾਏ ਹੋਣੇ ਹੁਣ ਤੱਕ?
ਥੋੜੀ ਬਣਾ।
200 ਰੁਪਇਆ ਨਾ, ਆ ਮਾਇਆ ਵੀ ਆ ਗਈ ਆ, ਹੁਣ ਤੁਸੀਂ ਘਰ ਚੱਲ ਜਾਓ।
ਚੰਗਾ ਜੀ।
ਬਾਬਾ ਜੀ, ਠੀਕ ਆ?
ਠੀਕ ਹੈ ਜੀ।
ਠੀਕ ਆ, ਹੁਣ ਤੁਸੀਂ ਸਿੱਧਾ ਘਰ ਜਾਣਾ ਜੀ। ਚੰਗਾ ਜੀ। ਤੇ ਨਵਾ ਸਾਲ ਆਪਣੇ ਘਰੇ, ਠੀਕ ਆ? ਚਲੋ ਠੀਕ ਆ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ ਪਿਆਰਿਓ, ਓਕੇ ਬਾਬਾ ਜੀ।